Daily Post Punjabi ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਭਾਰਤ ਭੂਸ਼ਣ। ਜਿਸ ਤਰ੍ਹਾਂ ਕਿ ਲੋਕ ਸਭਾ ਦੀਆਂ ਜਿਹੜੀਆਂ ਚੋਣਾਂ ਕੁ ਜਿਹੜੀਆਂ ਹੈਗੀਆਂ ਨੇ, ਉਹਦੀਆਂ ਤਿਆਰੀਆਂ ਦੇ ਸੰਬੰਧ ਦੇ ਵਿੱਚ ਪਟਿਆਲਾ ਦੇ ਸਰਕਾਰੀ ਰੇਲਵੇ ਸਟੇਸ਼ਨ ਦੇ ਵਿੱਚ ਤੁਸੀਂ ਦੇਖ ਸਕਦੇ ਹੈਗੇ ਪੈਰਾਮਿਲਟਰੀ ਫੋਰਸ ਦੇ ਨਾਲ ਜਿਹੜੇ ਅਫਸਰ ਸਾਹਿਬਾਨ ਇੱਥੇ ਚੈਕਿੰਗ ਕਰਦੇ ਹੋਏ ਨਜ਼ਰ ਆ ਰਹੇ ਨੇ। ਸੋ ਤਸਵੀਰਾਂ ਨੇ ਪਟਿਆਲੇ ਦੀਆਂ, ਜਿੱਥੇ ਕਿ ਪੈਰਾਮਿਲਟਰੀ ਫੋਰਸ ਤਾਂ ਹੈਗੀ ਹੋਏਗੀ ਹੈ, ਨਾਲ ਦੀ ਨਾਲ ਜਿਹੜੇ ਹੈਗੇ ਆ ਪੰਜਾਬ ਪੁਲਿਸ ਦੁਆਰਾ ਸਪੈਸ਼ਲ ਇੱਕ ਸਰਚ ਅਭਿਆਨ ਚਲਾਇਆ ਜਾ ਰਿਹਾ ਹੈਗਾ। ਸੋ ਸਾਡੇ ਨਾਲ ਐਸਪੀ ਜਸਬੀਰ ਸਿੰਘ ਜੀ ਨੇ, ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਰ, ਜਿਹੜਾ ਸਰਚ ਅਭਿਆਨ ਚਲਾਇਆ ਜਾ ਰਿਹਾ ਹੈਗਾ, ਸਰ, ਕਿੰਨੀ ਕੁ ਫੋਰਸ ਡਿਪਿਊਟ ਕੀਤੀ ਹੈਗੀ ਹੈ, ਕਿਹਦੇ ਮੱਦੇਨਜ਼ਰ ਹੈਗਾ ਜੀ?
ਮਾਨਯੋਗ ਡੀਜੀਪੀ ਪੰਜਾਬ, ਡੀਆਈਜੀ ਪਟਿਆਲਾ ਰੇਂਜ ਤੇ ਐਸਐਸਪੀ ਪਟਿਆਲਾ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਦਾ ਕਾਸੋ ਆਪਰੇਸ਼ਨ ਜਿਹੜਾ ਹੈਗਾ ਕੰਡਕਟ ਕੀਤਾ ਜਾ ਰਿਹਾ ਹੈਗਾ। ਇਹਦੇ ਵਿੱਚ ਡੀਐਸਪੀ ਸਾਹਿਬ ਸਿਟੀ 1, ਪੈਰਾਮਿਲਟਰੀ ਦੇ ਆਫੀਸਰ ਸਾਹਿਬਾਨ, ਇਸ ਤੋਂ ਇਲਾਵਾ ਐਸਐਚਓ ਬਖਸ਼ੀਵਾਲਾ, ਐਸਐਚਓ ਲਾਹੌਰੀ ਗੇਟ ਤੇ ਹੋਰ ਜਿਹੜੇ ਹਨ ਉਹ ਹਾਜ਼ਰ ਨੇ ਤੇ ਲਗਭਗ ਆਲ ਰੈਂਕ 150 ਦੇ ਕਰੀਬ ਜਿਹੜੇ ਮੁਲਾਜ਼ਮ ਨੇ ਇਸ ਆਪਰੇਸ਼ਨ 'ਚ ਭਾਗ ਲੈ ਰਹੇ ਹੈਗੇ ਆ।
ਸਰ, ਜਿਹੜਾ ਹੈਗਾ ਲੋਕਾਂ ਨੂੰ ਕੀ ਅਵੇਅਰਨੈਸ ਹੀ ਦੱਸਣਾ ਚਾਹੁੰਦੇ ਹੋਗੇ, ਕਿਉਂਕਿ ਇੱਕ ਤਾਂ ਲੋਕ ਸਭਾ ਦਾ ਇਲੈਕਸ਼ਨ ਹੈਗਾ ਹੈ, ਕਾਸਕੋ ਆਇਆ ਜਾ ਰਿਹਾ ਹੈਗਾ, ਲੋਕਾਂ ਨੂੰ ਕੀ ਅਵੇਅਰਨੈਸ?
ਹਾਂ, ਇਲੈਕਸ਼ਨ, ਅਪਕਮਿੰਗ ਇਲੈਕਸ਼ਨ ਦੇ ਇਹਦਾ ਕਾਸੋ ਦਾ ਮਕਸਦ ਹੈ ਹੀ ਹੈ। ਇਸ ਤੋਂ ਇਲਾਵਾ ਲੋਕਾਂ ਦੇ ਵਿੱਚ ਇਹ ਇੰਸਟਿਲ ਕਰਨਾ ਹੈਗਾ ਕਿ ਪੰਜਾਬ ਪੁਲਿਸ ਜਿਹੜਾ ਹੈ 24 ਘੰਟੇ ਤੁਹਾਡੀ ਜਿਹੜੀ ਹੈਗੀ ਸੁਰੱਖਿਆ ਦੇ ਵਿੱਚ ਹਾਜ਼ਰ ਹੈ ਤੇ ਮੈਂ ਸਾਰੇ ਜਿਹੜੇ ਪਟਿਆਲਾ ਵਾਸੀ ਨੇ ਉਹਨਾਂ ਨੂੰ ਇਹ ਅਪੀਲ ਕਰਦਾ ਹੈਗਾ ਸਟੇਸ਼ਨ ਦੇ ਵਿੱਚ ਜ਼ਰੂਰ ਉਹਨੂੰ ਇਨਫੋਰਮ ਕਰਨ।
ਜੀ ਸਰ, ਕੰਟੈਕਟ ਨੰਬਰ ਜਿਹੜਾ ਹੈਗਾ ਕਿਹੜੇ ਤੇ ਉੱਤੇ ਜਿਹੜਾ ਹੈ ਰਾਬਤਾ ਰੱਖ ਸਕਦੇ ਨੇ ਜੇ ਕੋਈ ਸ਼ੱਕੀ ਦਾ ਹਾਲਾਤ 'ਚ ਕੋਈ ਬੰਦਾ ਮਿਲਦਾ ਹੈਗਾ?
ਕੰਟਰੋਲ ਰੂਮ ਦੇ ਜਿਹੜਾ ਹੈਗਾ ਫੋਨ ਨੰਬਰ, ਉਸ ਤੋਂ ਇਲਾਵਾ ਡੀਐਸਪੀ ਸਾਹਿਬਾਨ, ਐਸਐਚਓ ਸਾਹਿਬਾਨ ਤੇ ਹੋਰ ਆਫੀਸਰ ਸਾਹਿਬਾਨ ਦੇ ਨੰਬਰ ਅਸੀਂ ਅਲੱਗ-ਅਲੱਗ ਜਗ੍ਹਾ ਤੇ ਡਿਸਪਲੇ ਕੀਤੇ ਹੈਗੇ ਨੇ ਤੇ ਅੱਗੇ ਵੀ ਜਿਹੜਾ ਹੈਗਾ ਇਸ ਸੰਬੰਧੀ ਅਵੇਅਰਨੈਸ ਕਰਦੇ ਰਹਾਂਗੇ।
ਜੀ ਸਰ, ਮਦਦ ਵੀ ਲਿੱਤੀ ਜਾ ਰਹੀ ਹੈਗੀ ਹੈ?
ਹਾਂ, ਇਹਦੇ ਵਿੱਚ ਜਿਹੜਾ ਹੈ ਅਸੀਂ ਸਾਡੇ ਐਂਟੀ ਸੈਬੋਟੇਜ ਇਕਵਿਪਮੈਂਟ ਤੋਂ ਇਲਾਵਾ ਸਨਿਫਰ ਡੌਗ ਦਾ ਵੀ ਜਿਹੜਾ ਹੈਗਾ ਉਹ ਇਸਤੇਮਾਲ ਕਰ ਰਹੇ ਹੈਗੇ ਆ।
ਜੀ ਸਰ, ਹੁਣ ਤੱਕ ਕੋਈ ਕਾਮਯਾਬੀ ਲੱਗੀ ਹੈਗੀ ਹੈ ਕਿਸੇ ਚੈਕਿੰਗ ਦੌਰਾਨ ਜਿਹੜਾ ਹੈਗਾ ਇਸ ਆਪਰੇਸ਼ਨ ਦੇ ਵਿੱਚ?
ਹਾਂ, ਹਜੇ ਚੈਕਿੰਗ ਸ਼ੁਰੂ ਕੀਤੀ ਹੈਗੀ ਹੈ, ਇਹ ਆਪਰੇਸ਼ਨ ਕਨਕਲੂਡ ਹੋਏਗਾ ਅਸੀਂ ਤੁਹਾਨੂੰ ਜਾਣਕਾਰੀ ਦੇ ਦਿਆਂਗੇ।
ਜੀ ਸਰ, ਹੋਰ ਵੀ ਭੀੜ ਭਾੜ ਇਲਾਕੇ 'ਚ ਜਿਹੜਾ ਹੈਗਾ ਆਪਰੇਸ਼ਨ ਚੱਲੂਗਾ ਜਾਂ ਸਿਰਫ ਹਾਲੇ ਰੇਲਵੇ ਸਟੇਸ਼ਨ ਤੱਕ ਹੀ ਸੀਮਤ ਹੈ?
ਹਾਂ, ਅੱਜ ਦੇ ਵਿੱਚ ਅਲੱਗ-ਅਲੱਗ ਰੇਲਵੇ ਸਟੇਸ਼ਨ ਨੇ, ਉਹਦੀ ਕੜੀ ਦੇ ਵਿੱਚ ਹੀ ਜਿਹੜਾ ਅੱਜ ਦਾ ਪਟਿਆਲਾ ਰੇਲਵੇ ਸਟੇਸ਼ਨ ਹੈ ਉਹਦੀ ਅਸੀਂ ਚੈਕਿੰਗ ਕਰ ਰਹੇ ਹੈਗੇ ਆ। ਇਸ ਤੋਂ ਇਲਾਵਾ ਹੋਰ ਸਬ ਡਿਵੀਜ਼ਨ ਲੈਵਲ ਤੇ ਜਿਵੇਂ ਨਾਭਾ ਹੈਗਾ ਜਾਂ ਰਾਜਪੁਰਾ ਹੈਗਾ, ਆਫੀਸਰ ਅਲੱਗ-ਅਲੱਗ ਆਫੀਸਰ ਸਾਹਿਬਾਨ ਦੇ ਜਿਹੜਾ ਹੈਗਾ ਅਗਵਾਈ ਦੇ ਵਿੱਚ ਆਪਰੇਸ਼ਨ ਚੱਲ ਰਹੇ ਹੈਗੇ।
ਧੰਨਵਾਦ ਸਰ। ਸੋ ਇਹ ਸਨ ਐਸਪੀ ਜਸਬੀਰ ਸਿੰਘ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੇ ਜਿਹੜੀਆਂ ਹੈਗੀਆਂ ਪਟਿਆਲਾ ਦੇ ਵਿੱਚ ਜਿਹੜੀਆਂ ਹੈਗੀਆਂ ਚੈਕਿੰਗ ਕੀਤੀ ਜਾ ਰਹੀ ਹੈਗੀ। ਸੋ ਸਨੀਫਰ ਡੋਗ ਵੀ ਇਹ ਜਿਹੜੇ ਉਹ ਲੱਗੇ ਹੋਏ ਨੇ। ਸੋ ਕਿਤੇ ਨਾ ਕਿਤੇ ਜਿਹੜੇ ਹੈਗੇ ਆ ਪੁਲਿਸ ਵੱਲੋਂ ਹਰ ਇੱਕ ਚੀਜ਼ ਤੇ ਪੈਨੀ ਨਜ਼ਰ ਰੱਖੀ ਗਈ ਹੈਗੀ ਆ। ਸੋ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜੇ ਹੈਗੇ ਆ ਇਸ ਟਾਈਮ ਸਨਿਫਰ ਡੋਗ ਚੈਕਿੰਗ ਕਰਦੇ ਹੋਏ ਨਜ਼ਰ ਆ ਰਹੇ ਨੇ। ਸੋ ਜਿਹੜੇ ਰਾਹਗੀਰ ਤਾਂ ਚੈਕਿੰਗ ਨੂੰ ਕੀਤਾ ਹੀ ਜਾ ਰਿਹਾ ਹੈਗਾ। ਸੋ ਡੋਗ ਵੀ ਨੇ, ਸਨਿਫਰ ਡੋਗ ਨੇ, ਉਹ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿਉਂਕਿ ਜਿਹੜੀ ਸਨੈਫਰ ਪੁਲਿਸ ਵੀ ਹੈਗੀ ਹੈ, ਡੌਗ ਇਹ ਲੱਗੇ ਹੋਏ ਨੇ, ਇਹ ਵੀ ਜਿਹੜੇ ਹੈਗਾ ਮੁੱਖ ਪਾਰਟ ਰਹੇਗਾ ਇਸ ਦੇ ਵਿੱਚ। ਔਰ ਚੈਕਿੰਗ ਹੈ ਉਹ ਵੀ ਜਿਹੜੀ ਹੈਗੀ ਆ ਮੌਕੇ ਤੇ ਤੈਨਾਤ ਹੈਗੀ ਆ। ਸੋ ਰਾਹਗੀਰ ਨੇ ਉਹਨਾਂ ਦੀਆਂ ਜਿਹੜੀਆਂ ਹੈਗੀਆਂ ਕਿਸ ਤਰ੍ਹਾਂ ਦੇ ਨਾਲ ਜਿਹੜੀ ਹੈਗੀ ਆ ਚੈਕਿੰਗ ਕੀਤੀ ਜਾ ਰਹੀ ਹੈ, ਤਸਵੀਰਾਂ ਦੇ ਵਿੱਚ ਦੇਖ ਸਕਦੇ ਹੈਗੇ ਹੋ। ਲੇਡੀਜ਼ ਪੁਲਿਸ, ਮਹਿਲਾ ਪੁਲਿਸ ਵੀ ਜਿਹੜੀ ਹੈਗੀ ਆ ਸਪੈਸ਼ਲ ਤੌਰ ਤੇ ਲੱਗੀ ਹੋਈ ਆ, ਪੂਰੀ ਇਕਵਿਪਮੈਂਟ ਹੈਗੀ ਆ, ਅਪਡੇਟਡ ਮਸ਼ੀਨਰੀ ਹੈਗੀ ਆ, ਮਸ਼ੀਨਰੀ ਦੇ ਨਾਲ ਵੀ ਚੈਕਿੰਗ ਕੀਤੀ ਜਾ ਰਹੀ ਹੈਗੀ ਆ। ਮਹਿਲਾ ਪੁਲਿਸ ਵੀ ਜਿਹੜੀਆਂ ਹੈਗੀਆਂ ਲੱਗੀਆਂ ਹੋਈਆਂ ਨੇ, ਕਿਉਂਕਿ ਮਹਿਲਾ ਪੁਲਿਸ ਮਹਿਲਾ ਦੀਆਂ ਜਿਹੜੀਆਂ ਹੈਗੀਆਂ ਤਲਾਸ਼ੀ ਕਰਦੇ ਹੋਈਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਕਿਤੇ ਨਾ ਕਿਤੇ ਜਿਹੜਾ ਹੈਗਾ ਇੱਕ ਪਾਸੇ ਪੰਜਾਬ ਪੁਲਿਸ ਜਿਹੜੀ ਇਲੈਕਸ਼ਨ ਕਮਿਸ਼ਨ ਦੀ ਉਸ ਦੇ ਹਿਸਾਬ ਦੇ ਨਾਲ ਪੰਜਾਬ police, paramilitary force, railway police ਔਰ ਜੀਆਰਪੀ ਸਾਰੀ ਜਿਹੜੀ ਹੈਗੀਆਂ ਆਪਣੀ ਆਪਣੀ ਜਿਹੜੀ ਹੈਗੀ ਆ ਪੈਣੀ ਨਜ਼ਰ ਏਰੀਆ ਦੇ ਵਿੱਚ ਰੱਖੀ ਹੋਈ ਹੈਗੀ ਆ। ਸੋ ਕਿਤੇ ਨਾ ਕਿਤੇ ਜਿਹੜੀ ਹੈਗੀ ਆ ਵੱਡੀ ਅਪਡੇਟ ਇਹੀ ਨਿਕਲ ਕੇ ਸਾਹਮਣੇ ਆ ਰਹੀ ਹੈਗੀ ਆ ਕਿ ਜਿਹੜੇ ਹੈਗੇ ਆ ਪਟਿਆਲਾ ਦੇ ਰੇਲਵੇ ਸਟੇਸ਼ਨ ਦੇ ਵਿੱਚ ਜਿਹੜੀ ਹੈਗੀ ਆ ਇੱਕ ਵੱਡੀ ਚੈਕਿੰਗ ਜਿਹੜੀ ਹੈਗੀ ਆ ਇਲੈਕਸ਼ਨਾਂ ਤੋਂ ਪਹਿਲਾਂ ਕੀਤੀ ਜਾ ਰਹੀ ਹੈਗੀ ਆ। ਹੋਰ ਵੀ ਅਪਡੇਟ ਦੇ ਲਈ ਬਣੇ ਰਹੋ ਡੇਲੀ ਪੋਸਟ ਪੰਜਾਬੀ ਦੇ ਨਾਲ। ਕੈਮਰਾਮੈਨ ਸੁਨੀਲ ਦੇ ਨਾਲ ਭਾਰਤ ਭੂਸ਼ਣ ਦੀ ਵਿਸ਼ੇਸ਼ ਰਿਪੋਰਟ।